ਉਹਨਾਂ ਨਵੀਆਂ ਪਾਰਟੀਆਂ ਨੂੰ, ਧੋਖੇਬਾਜ਼ ਪਾਰਟੀਆਂ ਨੂੰ ਅਸੀਂ ਅਲਵਿਦਾ ਕਹਿੰਦੇ ਹੋਏ ਪੁਰਾਣੀ ਆਪਦੀ ਘਰ ਦੀ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਤੋਂ ਅਸੀਂ ਸਾਥ ਦੇਣ ਦਾ ਵਾਅਦਾ ਕਰਦੀਆਂ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੀਬੀਆਂ, ਸੈਂਕੜਿਆਂ ਦੀ ਤਾਦਾਦ ਵਿੱਚ ਮੇਰੇ ਵੀਰ ਆ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਂਹ ਫੜੀ ਆ।
ਸਾਡੇ ਮੁੰਡੇ ਵੀ ਕਿਸੇ ਕਿੱਤੇ ਲੱਗਣੇ ਚਾਹੀਦੇ ਆ। ਤੇ ਹਾਂਜੀ, ਤੇ ਬਾਅਦ
ਬਾਦਲ ਸਾਹਿਬ ਦੀ ਸਰਕਾਰ ਲਿਆਓ ਜੀ, ਕੋਈ ਨਹੀਂ ਕਿੱਤੇ ਲੱਗਣਗੇ। ਅੱਜ ਸ਼੍ਰੀ MUKTSAR ਸਾਹਿਬ ਹਲਕੇ ਦੇ ਬਹੁਤ ਹੀ ਅਹਿਮ ਨਗਰ ਮਰਾੜ ਕਲਾਂ ਵਿਖੇ ਮੈਂ ਆਇਆ। ਤੁਸੀਂ ਦੇਖਿਆ ਕਿ ਮੈਂ ਗਰੀਬ ਪਰਿਵਾਰਾਂ ਦੇ ਵਿੱਚ ਖੜਾ ਔਰ ਬੇਸ਼ੱਕ ਪਰਮਾਤਮਾ ਨੇ ਇਹਨਾਂ ਨੂੰ ਗਰੀਬ ਬਣਾਇਆ, ਲੇਕਿਨ ਦਿਲ ਦੇ ਬਹੁਤ ਅਮੀਰ ਆ। ਤੁਸੀਂ ਔਰ ਤੁਹਾਡੇ ਕੈਮਰੇ ਦੀਆਂ ਨਜ਼ਰਾਂ ਨਾਲ ਤੁਸੀਂ ਦੇਖਿਆ ਹੋਣਾ ਕਿ ਸਿਰ ਅੱਖਾਂ ਤੇ ਇਹਨਾਂ ਨੇ ਮੈਨੂੰ ਬਿਠਾਇਆ, ਇੰਨਾ ਇੱਜ਼ਤ ਮਾਣ ਇਹਨਾਂ ਪਰਿਵਾਰਾਂ ਵੱਲੋਂ ਮਿਲਿਆ ਔਰ ਇਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ। ਸੈਂਕੜੇ ਪਰਿਵਾਰਾਂ ਨੇ ਅੱਜ ਕਿਹਾ ਕਿ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਸਾਹਿਬ ਦੇ ਜਿੰਨੇ ਵੀ ਕੀਤੇ ਹੋਏ ਕੰਮ ਆ ਗਰੀਬ ਮਜ਼ਦੂਰ ਪਰਿਵਾਰਾਂ ਲਈ, ਕਿਸਾਨਾਂ ਲਈ, ਉਹਨਾਂ ਨੂੰ ਦੇਖਦੇ ਹੋਏ ਜਿਹੜੀਆਂ ਨਵੀਆਂ ਪਾਰਟੀਆਂ ਨੇ ਸਾਨੂੰ ਧੋਖੇ ਨਾਲ ਆਪਦੇ ਵਿੱਚ ਰਲਾਇਆ ਸੀ, ਉਹਨਾਂ ਨਵੀਆਂ ਪਾਰਟੀਆਂ ਨੂੰ, ਧੋਖੇਬਾਜ਼ ਪਾਰਟੀਆਂ ਨੂੰ ਅਸੀਂ ਅਲਵਿਦਾ ਕਹਿੰਦੇ ਹੋਏ ਪੁਰਾਣੀ ਆਪਦੀ ਘਰ ਦੀ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਤੋਂ ਅਸੀਂ ਸਾਥ ਦੇਣ ਦਾ ਵਾਅਦਾ ਕਰਦੀਆਂ। ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੀਬੀਆਂ, ਸੈਂਕੜਿਆਂ ਦੀ ਤਾਦਾਦ ਵਿੱਚ ਮੇਰੇ ਵੀਰ ਆ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਂਹ ਫੜੀ ਆ। ਸਾਰਿਆਂ ਦਾ ਮੈਂ ਦੋਵੇਂ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਪਰਿਵਾਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ।
ਕੀ ਨਾਮ ਔਰ ਕੀ ਕਹਿਣਾ ਚਾਹੋਗੇ, ਅੱਜ ਬਰਾੜ ਸਾਹਿਬ ਪਿੰਡ ਦੇ ਵਿੱਚ ਪਹੁੰਚੇ ਆ?
ਵੀਰ ਜੀ, ਮੇਰਾ ਨਾਂ ਕਰਮਜੀਤ ਆ।
ਕੀ ਕਹਿਣਾ ਚਾਹੋਗੇ, ਅੱਜ ਬਰਾੜ ਸਾਹਿਬ ਪਿੰਡ ਪਹੁੰਚੇ ਆ?
ਅਸੀਂ ਕਹਾਂਗੇ ਵੀ ਵੀਰ ਜੀ ਨੇ ਸਾਡਾ ਬਹੁਤ ਵਧੀਆ, ਧੰਨਵਾਦ ਵੀਰ ਜੀ ਦਾ ਵੀ ਜਿਨ੍ਹਾਂ ਨੇ ਸਾਡਾ ਕੰਮ ਚਲਾ ਕੇ ਸਾਡੇ ਨਾਲ ਸਾਥ ਦਿੱਤਾ, ਸਾਡੇ ਨਾਲ ਜੁੜਿਆ, ਤੇ ਅਸੀਂ ਇਹਨਾਂ ਦੇ ਨਾਲ ਹੀ ਵੀਰ ਜੀ ਜੁੜੇ ਰਵਾਂਗੇ ਵੀ ਜਿੰਨਾ ਚਿਰ ਸਾਡਾ ਕੰਮ ਚੱਲੀਗਾ ਨਾ, ਅਸੀਂ ਵੀਰ ਜੀ ਨੂੰ ਧੋਖਾ ਨਹੀਂ ਦਿੰਦੇ, ਅਸੀਂ ਨਾਲ ਹੀ ਰਵਾਂਗੇ। ਪਰ ਹੁਣ ਵੀ ਸਾਡਾ ਇਹ ਬੇਨਤੀ ਹੱਥ ਬੰਨ੍ਹ ਕੇ ਵੀ ਸਾਡੇ ਮੁੰਡੇ ਵੀ 9-9 10-10 ਪੜ੍ਹੇ ਆ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਪਈ, ਤੇ ਸਾਡੇ ਮੁੰਡੇ ਵੀ ਕਿਸੇ ਕਿੱਤੇ ਲੱਗਣੇ ਚਾਹੀਦੇ ਆ। ਤੇ ਹਾਂਜੀ, ਤੇ ਬਾਦਲ ਸਾਹਿਬ ਦੇ ਨਾਲ ਹੀ ਆ।
ਬਾਦਲ ਸਾਹਿਬ ਦੀ ਸਰਕਾਰ ਲਿਆਓ ਜੀ, ਕੋਈ ਨਹੀਂ ਕਿੱਤੇ ਲੱਗਣਗੇ ਸਾਰੇ ਮੁੰਡੇ।
ਜਦੋਂ ਵੀਰ ਜੀ ਹਣੀ ਫੱਤਣ ਵਾਲੇ ਵੀਰ ਜੀ ਸਾਡੇ ਨਾਲ ਆ ਨਾ, ਅਸੀਂ ਇਹਨਾਂ ਦਾ ਧੰਨਵਾਦ ਬਹੁਤ ਕਰਦੇ ਹਾਂ ਕਿ ਇਹਨਾਂ ਨੇ ਸਾਡਾ ਕੰਮ 'ਚ ਬਹੁਤ ਧੰਨਵਾਦ ਕੀਤਾ।
ਤੇ ਸੁਖਬੀਰ ਸਿੰਘ ਬਾਦਲ ਦਾ ਅਸੀਂ ਵੀ ਧੰਨਵਾਦ ਕਰਦੇ, ਨਾਲ ਰਵਾਂਗੇ।
ਹਾਂਜੀ, ਸਹਿਯੋਗ ਸਾਡਾ ਬਹੁਤ ਵਧੀਆ ਦਿੱਤਾ ਵੀਰ ਜੀ ਇਹਨਾਂ ਨੇ ਸਾਡਾ।
ਉਹਨਾਂ ਨਵੀਆਂ ਪਾਰਟੀਆਂ ਨੂੰ, ਧੋਖੇਬਾਜ਼ ਪਾਰਟੀਆਂ ਨੂੰ ਅਸੀਂ ਅਲਵਿਦਾ ਕਹਿੰਦੇ ਹੋਏ ਪੁਰਾਣੀ ਆਪਦੀ ਘਰ ਦੀ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਤੋਂ ਅਸੀਂ ਸਾਥ ਦੇਣ ਦਾ ਵਾਅਦਾ ਕਰਦੀਆਂ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੀਬੀਆਂ, ਸੈਂਕੜਿਆਂ ਦੀ ਤਾਦਾਦ ਵਿੱਚ ਮੇਰੇ ਵੀਰ ਆ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਂਹ ਫੜੀ ਆ।
ਸਾਡੇ ਮੁੰਡੇ ਵੀ ਕਿਸੇ ਕਿੱਤੇ ਲੱਗਣੇ ਚਾਹੀਦੇ ਆ। ਤੇ ਹਾਂਜੀ, ਤੇ ਬਾਦਲ।
ਬਾਦਲ ਸਾਹਿਬ ਦੀ ਸਰਕਾਰ ਲਿਆਓ ਜੀ, ਕੋਈ ਨਹੀਂ ਕਿੱਤੇ ਲੱਗਣਗੇ। ਅੱਜ ਸ਼੍ਰੀ MUKTSAR ਸਾਹਿਬ ਹਲਕੇ ਦੇ ਬਹੁਤ ਹੀ ਅਹਿਮ ਨਗਰ ਮਰਾੜ ਕਲਾਂ ਵਿਖੇ ਮੈਂ ਆਇਆ। ਤੁਸੀਂ ਦੇਖਿਆ ਕਿ ਮੈਂ ਗਰੀਬ ਪਰਿਵਾਰਾਂ ਦੇ ਵਿੱਚ ਖੜਾ ਔਰ ਬੇਸ਼ੱਕ ਪਰਮਾਤਮਾ ਨੇ ਇਹਨਾਂ ਨੂੰ ਗਰੀਬ ਬਣਾਇਆ, ਲੇਕਿਨ ਦਿਲ ਦੇ ਬਹੁਤ ਅਮੀਰ ਆ। ਤੁਸੀਂ ਔਰ ਤੁਹਾਡੇ ਕੈਮਰੇ ਦੀਆਂ ਨਜ਼ਰਾਂ ਨਾਲ ਤੁਸੀਂ ਦੇਖਿਆ ਹੋਣਾ ਕਿ ਸਿਰ ਅੱਖਾਂ ਤੇ ਇਹਨਾਂ ਨੇ ਮੈਨੂੰ ਬਿਠਾਇਆ, ਇੰਨਾ ਇੱਜ਼ਤ ਮਾਣ ਇਹਨਾਂ ਪਰਿਵਾਰਾਂ ਵੱਲੋਂ ਮਿਲਿਆ ਔਰ ਇਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ। ਸੈਂਕੜੇ ਪਰਿਵਾਰਾਂ ਨੇ ਅੱਜ ਕਿਹਾ ਕਿ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਬਕਾ ਮੁੱਖ ਮੰਤਰੀ ਸਾਹਿਬ ਦੇ ਜਿੰਨੇ ਵੀ ਕੀਤੇ ਹੋਏ ਕੰਮ ਆ ਗਰੀਬ ਮਜ਼ਦੂਰ ਪਰਿਵਾਰਾਂ ਲਈ, ਕਿਸਾਨਾਂ ਲਈ, ਉਹਨਾਂ ਨੂੰ ਦੇਖਦੇ ਹੋਏ ਜਿਹੜੀਆਂ ਨਵੀਆਂ ਪਾਰਟੀਆਂ ਨੇ ਸਾਨੂੰ ਧੋਖੇ ਨਾਲ ਆਪਦੇ ਵਿੱਚ ਰਲਾਇਆ ਸੀ, ਉਹਨਾਂ ਨਵੀਆਂ ਪਾਰਟੀਆਂ ਨੂੰ, ਧੋਖੇਬਾਜ਼ ਪਾਰਟੀਆਂ ਨੂੰ ਅਸੀਂ ਅਲਵਿਦਾ ਕਹਿੰਦੇ ਹੋਏ ਪੁਰਾਣੀ ਆਪਦੀ ਘਰ ਦੀ ਪਾਰਟੀ, ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਤੋਂ ਅਸੀਂ ਸਾਥ ਦੇਣ ਦਾ ਵਾਅਦਾ ਕਰਦੀਆਂ। ਔਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੀਬੀਆਂ, ਸੈਂਕੜਿਆਂ ਦੀ ਤਾਦਾਦ ਵਿੱਚ ਮੇਰੇ ਵੀਰ ਆ, ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬਾਂਹ ਫੜੀ ਆ। ਸਾਰਿਆਂ ਦਾ ਮੈਂ ਦੋਵੇਂ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਪਰਿਵਾਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ।
ਕੀ ਨਾਮ ਔਰ ਕੀ ਕਹਿਣਾ ਚਾਹੋਗੇ, ਅੱਜ ਬਰਾੜ ਸਾਹਿਬ ਪਿੰਡ ਦੇ ਵਿੱਚ ਪਹੁੰਚੇ ਆ?
ਵੀਰ ਜੀ, ਮੇਰਾ ਨਾਂ ਕਰਮਜੀਤ ਆ।
ਕੀ ਕਹਿਣਾ ਚਾਹੋਗੇ, ਅੱਜ ਬਰਾੜ ਸਾਹਿਬ ਪਿੰਡ ਪਹੁੰਚੇ ਆ?
ਅਸੀਂ ਕਹਾਂਗੇ ਵੀ ਵੀਰ ਜੀ ਨੇ ਸਾਡਾ ਬਹੁਤ ਵਧੀਆ ਧੰਨਵਾਦ ਵੀਰ ਜੀ ਦਾ ਵੀ ਜਿਨ੍ਹਾਂ ਨੇ ਸਾਡਾ ਕੰਮ ਚਲਾ ਕੇ ਸਾਡੇ ਨਾਲ ਸਾਥ ਦਿੱਤਾ, ਸਾਡੇ ਨਾਲ ਜੁੜਿਆ ਤੇ ਅਸੀਂ ਇਹਨਾਂ ਦੇ ਨਾਲ ਹੀ ਵੀਰ ਜੀ ਜੁੜੇ ਰਵਾਂਗੇ ਵੀ ਜਿੰਨਾ ਚਿਰ ਸਾਡਾ ਕੰਮ ਚੱਲੀਗਾ ਨਾ, ਅਸੀਂ ਵੀਰ ਜੀ ਨੂੰ ਧੋਖਾ ਨਹੀਂ ਦਿੰਦੇ, ਅਸੀਂ ਨਾਲ ਹੀ ਰਵਾਂਗੇ। ਪਰ ਹੁਣ ਵੀ ਸਾਡਾ ਇਹ ਬੇਨਤੀ ਹੱਥ ਬੰਨ੍ਹ ਕੇ ਵੀ ਸਾਡੇ ਮੁੰਡੇ ਵੀ 9-9 10-10 ਪੜ੍ਹੇ ਆ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਪਈ ਤੇ ਸਾਡੇ ਮੁੰਡੇ ਵੀ ਕਿਸੇ ਕਿੱਤੇ ਲੱਗਣੇ ਚਾਹੀਦੇ ਆ। ਤੇ ਹਾਂਜੀ, ਤੇ ਬਾਦਲ ਸਾਹਿਬ ਦੇ ਨਾਲ ਹੀ ਆ।
ਬਾਦਲ ਸਾਹਿਬ ਦੀ ਸਰਕਾਰ ਲਿਆਓ ਜੀ, ਕੋਈ ਨਹੀਂ ਕਿੱਤੇ ਲੱਗਣਗੇ ਸਾਰੇ ਮੁੰਡੇ।
ਜਦੋਂ ਵੀਰ ਜੀ ਹਣੀ ਫੱਤਣ ਵਾਲੇ ਵੀਰ ਜੀ ਸਾਡੇ ਨਾਲ ਆ ਨਾ, ਅਸੀਂ ਇਹਨਾਂ ਦਾ ਧੰਨਵਾਦ ਬਹੁਤ ਕਰਦੇ ਹਾਂ ਕਿ ਇਹਨਾਂ ਨੇ ਸਾਡਾ ਕੰਮ 'ਚ ਬਹੁਤ ਧੰਨਵਾਦ ਕੀਤਾ।
ਤੇ ਸੁਖਬੀਰ ਸਿੰਘ ਬਾਦਲ ਦਾ ਅਸੀਂ ਵੀ ਧੰਨਵਾਦ ਕਰਦੇ, ਨਾਲ ਰਵਾਂਗੇ।
ਹਾਂਜੀ, ਸਹਿਯੋਗ ਸਾਡਾ ਬਹੁਤ ਵਧੀਆ ਦਿੱਤਾ ਵੀਰ ਜੀ ਇਹਨਾਂ ਨੇ ਸਾਡਾ।